ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਤਾਂ ਇੱਕ ਦਿਨ ਫਲ ਲਿਆਉਂਦੀ ਆ ਬੰਦੇ ਨੂੰ ਨਾ, ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ, ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ 2-3 ਦਿਨ, ਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ ਜੀ।
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ।
Sonam Bajwa ਜੀ ਨਾਲ ਕੀ ਕੀ ਗੱਲਾਂ ਕੀਤੀ ਸੀ ਸੈੱਟ ਤੇ, ਉਹ ਵੀ ਦੱਸ ਦਿਓ ਨਾਲ ਹੀ।
ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇੰਨਾ ਪਿਆਰ ਦਿੱਤਾ ਹਨਾ, ਤਾਂ ਕਰਕੇ ਮੈਂ ਇੱਥੇ ਬੈਠਿਆ। ਆਪਦੇ ਲਈ ਤਾੜੀ ਮਾਰ ਦਿਓ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਜਦੋਂ ਕਿਸੇ ਦੇ ਸੁਪਨੇ ਪੂਰੇ ਹੁੰਦੇ ਹੋਣ। ਮੈਂ ਪਹਿਲਾਂ ਜਦੋਂ ਸਰਬਾਲਾ ਜੀ ਨੂੰ ਗਈ ਉਦੋਂ ਵੀ ਬੋਲਿਆ ਹਨਾ, ਤੇ ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਇਸ ਤਾਂ ਲੌਂਗ ਦਾ ਲਸ਼ਕਾਰਾ ਜਦੋਂ ਪਹਿਲੀ ਫਿਲਮ ਆਈ ਸੀ, ਪਹਿਲੀ ਸੀ ਜੀ ਹਨਾ, ਅਸੀਂ ਤਾਂ ਉਦੋਂ ਤੋਂ ਦੇਖਦੇ ਹਾਂ ਜੀ। ਤੇ ਬਾਈ ਅੰਬੀ ਨੂੰ ਵੀ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਬਾਈ, ਉਦੋਂ ਦੇਖਦਾ ਸੀ ਬਾਈ ਕੰਮ ਕਰਾਂਗੇ ਆਪਾਂ ਕਿਤੇ ਇਕੱਠੇ। ਤੇ Sonam Bajwa ਮੈਮ ਤੇ ਸਾਡੇ ਉਧਰ ਬੈਠੇ ਨੇ ਮੈਮ, ਤੇ ਸਾਡਾ ਸੁਪਨਾ ਸੀ ਜੀ। ਤੇ ਬਹੁਤ ਵਧੀਆ ਲੱਗਦਾ ਜੀ, ਮਿਹਨਤ ਇੱਕ ਦਿਨ ਫਲ ਲਿਆਉਂਦੀ ਆ ਬੰਦੇ ਨੂੰ ਨਾ, ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ, ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਤਾਂ ਮੇਰੇ ਲਈ ਤਾਂ ਜੀ ਬਹੁਤ ਵੱਡੀ ਗੱਲ ਹੈ। Thank you.
Set ਤੇ Sonam Bajwa ਜੀ ਦੇ ਨਾਲ ਕੀ ਕੀ ਗੱਲਾਂ ਕੀਤੀਆਂ, ਉਹ ਤਾਂ ਦੱਸ ਦਿਓ ਤੁਸੀਂ।
ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ 2-3 ਦਿਨ, ਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ ਜੀ। ਅੱਛਾ, ਆਪਣੇ ਪਿੰਡ 'ਚ ਜਾ ਕੇ ਦੱਸਿਆ ਸੀ ਵੀ ਨੈਸ਼ਨਲ ਕ੍ਰਸ਼ ਤੁਹਾਡੀ, ਉਹਦੇ ਨਾਲ ਫਿਲਮ ਕਰ ਰਿਹਾ ਮੈਂ?
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ। ਐਵੇਂ ਦਾ ਹੁੰਦਾ ਜੀ। ਤੇ ਪਿੰਡਾਂ ਲਈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਜਿਵੇਂ ਮੈਂ ਇੱਕ ਪਿੰਡ ਤੋਂ ਉੱਠ ਕੇ ਹਨਾ ਇੱਥੇ ਤੱਕ ਪਹੁੰਚਿਆ, ਤਾਂ ਉਹ ਸਾਰੇ ਆਪਣਾ ਲੋਕ ਹੀ ਬਣਾਉਂਦੇ ਆ ਜੀ ਤੁਹਾਨੂੰ। ਤੁਸੀਂ ਤਾਂ ਬਸ ਇੱਕ ਮਿਹਨਤ ਕਰ ਸਕਦੇ ਹੋ, ਮਾਲਕ ਫਲ ਲਾਉਂਦਾ। Thank you ਜੀ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਮੈਂ ਵਾਰ-ਵਾਰ ਇਹ ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਤਾਂ ਇੱਕ ਦਿਨ ਫਲ ਲਿਆਉਂਦੀ ਆ ਬੰਦੇ ਨੂੰ ਨਾ, ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ, ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ 2-3 ਦਿਨ, ਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ ਜੀ।
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ।
Sonam Bajwa ਜੀ ਨਾਲ ਕੀ ਕੀ ਗੱਲਾਂ ਕੀਤੀ ਸੀ ਸੈੱਟ ਤੇ, ਉਹ ਵੀ ਦੱਸ ਦਿਓ ਨਾਲ ਹੀ।
ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇੰਨਾ ਪਿਆਰ ਦਿੱਤਾ ਹਨਾ, ਤਾਂ ਕਰਕੇ ਮੈਂ ਇੱਥੇ ਬੈਠਿਆ। ਆਪਦੇ ਲਈ ਤਾੜੀ ਮਾਰ ਦਿਓ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਜਦੋਂ ਕਿਸੇ ਦੇ ਸੁਪਨੇ ਪੂਰੇ ਹੁੰਦੇ ਹੋਣ। ਮੈਂ ਪਹਿਲਾਂ ਜਦੋਂ ਸਰਬਾਲਾ ਜੀ ਨੂੰ ਗਈ ਉਦੋਂ ਵੀ ਬੋਲਿਆ ਹਨਾ, ਤੇ ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਇਸ ਤਾਂ ਲੌਂਗ ਦਾ ਲਸ਼ਕਾਰਾ ਜਦੋਂ ਪਹਿਲੀ ਫਿਲਮ ਆਈ ਸੀ, ਪਹਿਲੀ ਸੀ ਜੀ ਹਨਾ, ਅਸੀਂ ਤਾਂ ਉਦੋਂ ਤੋਂ ਦੇਖਦੇ ਹਾਂ ਜੀ, ਤੇ ਬਾਈ ਅੰਬੀ ਨੂੰ ਵੀ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਬਾਈ, ਉਦੋਂ ਦੇਖਦਾ ਸੀ ਬਾਈ ਕੰਮ ਕਰਾਂਗੇ ਆਪਾਂ ਕਦੇ ਇਕੱਠੇ। ਤੇ Sonam Bajwa ਮੈਮ ਤੇ ਸਾਡੇ ਉਧਰ ਬੈਠੇ ਨੇ ਮੈਮ, ਤੇ ਸਾਡਾ ਸੁਪਨਾ ਸੀ ਜੀ। ਤੇ ਬਹੁਤ ਵਧੀਆ ਲੱਗਦਾ ਜੀ, ਮਿਹਨਤ ਇੱਕ ਦਿਨ ਫਲ ਲਿਆਉਂਦੀ ਆ। ਬੰਦੇ ਨੂੰ ਨਾ ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ, ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਤਾਂ ਮੇਰੇ ਲਈ ਤਾਂ ਜੀ ਬਹੁਤ ਵੱਡੀ ਗੱਲ ਹੈ। Thank you.
Set ਤੇ Sonam Bajwa ਜੀ ਦੇ ਨਾਲ ਕੀ ਕੀ ਗੱਲਾਂ ਕੀਤੀਆਂ, ਉਹ ਤਾਂ ਦੱਸ ਦਿਓ ਤੁਸੀਂ।
ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ ਦੋ ਤਿੰਨ ਦਿਨ।
ਅੱਛਾ ਜੀ।
ਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ, ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ, ਆਪਣੇ ਪਿੰਡ 'ਚ ਜਾ ਕੇ ਦੱਸਿਆ ਸੀ ਵੀ ਨੈਸ਼ਨਲ ਕ੍ਰਸ਼ ਤੁਹਾਡੀ, ਉਹਦੇ ਨਾਲ ਫਿਲਮ ਕਰ ਰਿਹਾ ਮੈਂ?
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ, ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ। ਐਵੇਂ ਦਾ ਹੁੰਦਾ ਜੀ। ਤੇ ਪਿੰਡਾਂ ਲਈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਜਿਵੇਂ ਮੈਂ ਇੱਕ ਪਿੰਡ ਤੋਂ ਉੱਠ ਕੇ ਹਨਾ ਇੱਥੇ ਤੱਕ ਪਹੁੰਚਿਆ, ਤਾਂ ਉਹ ਸਾਰੇ ਆਪਣਾ ਲੋਕ ਹੀ ਬਣਾਉਂਦੇ ਆ ਜੀ ਤੁਹਾਨੂੰ। ਤੁਸੀਂ ਤਾਂ ਬਸ ਇੱਕ ਮਿਹਨਤ ਕਰ ਸਕਦੇ ਹੋ, ਮਾਲਕ ਫਲ ਲਾਉਂਦਾ। Thank you ਜੀ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਮੈਂ ਵਾਰ-ਵਾਰ ਇਹ।